ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਪਰਮਾਤਮਾ ਦੇ ਹੁਕਮ ਅਨੁਸਾਰ ਗੱਲ ਕਰਦੇ ਹਾਂ। ਕੁਦਰਤ ਨੂੰ ਪਿਆਰ ਕਰਨ ਵਾਲੇ ਸਾਰੇ ਸੱਜਣਾਂ ਨੂੰ ਕੁਦਰਤ ਆਪ ਨੇ ਸਾਥ ਹੋ ਕੇ ਸਾਰਿਆਂ ਦੇ ਕੰਮ ਕਰਦੀ ਹੈ। ਕੁਦਰਤ ਨਾਲ ਪਿਆਰ ਕੀ ਹੈ? ਕੁਦਰਤ ਦਾ ਬਣਾਇਆ ਨਿਜ਼ਮ ਕੀ ਹੈ? ਕੁਦਰਤ ਸ੍ਰਿਸ਼ਟੀ ਕੀ ਹੈ? ਇਹ ਜੋ ਕੁਛ ਉਤਪਤੀ ਸਾਡੇ ਨਜ਼ਰ ਆਉਂਦੀ ਹੈ, ਜੋ ਸਮਾਜ ਭਲਾਈ ਵਾਸਤੇ ਸਾਰਾ ਕੁਛ ਹੈ, ਚਾਹੇ ਉਹ ਪੇੜ ਪੌਦੇ ਹੈ, ਚਾਹੇ ਕੋਈ ਧਾਰਮਿਕ ਸੰਸਥਾਵਾਂ ਹੈ, ਜਿੱਥੇ ਸਮਾਜ ਭਲਾਈ ਦੇ ਕੰਮ ਹੁੰਦੇ ਆ, ਚੰਗੇ ਮਾਨਵ ਦੀ ਭਲਾਈ ਲਈ ਕੰਮ ਹੁੰਦੇ ਆ, ਜਾਂ ਜਿਹੜਾ ਹੋਰ ਪਸ਼ੂ ਪੰਛੀ, ਧਰਤੀ ਤੇ ਸਮੂਹ ਕਾਇਨਾਤ ਜਿਹੜੀ ਹੈ ਕੁਦਰਤ ਨੇ ਬਣਾਈ ਹੈ, ਉਹਦੀ ਸਪੋਰਟ ਕਰਦੇ ਹੋ, ਉਹਨੂੰ ਮੁਹੱਬਤ ਕਰਦੇ ਹੋ। ਕੁਦਰਤ ਨੇ ਤੁਹਾਡੇ ਵਾਸਤੇ ਜਿਹੜੇ ਨਿਜ਼ਮ ਬਣਾਏ ਹੈ ਇਨਸਾਨ ਵਾਸਤੇ, ਉਹਨਾਂ 'ਚ ਰਹਿੰਦੇ ਹੋ ਤੁਸੀਂ, ਉਹਨਾਂ ਨੂੰ ਮੁਹੱਬਤ ਕਰਦੇ ਹੋ। ਪਰਮਾਤਮਾ ਤੁਹਾਡਾ ਜਿਹੜਾ ਹੈ ਸਾਰੇ ਕੰਮ ਆਪ ਖਲੋ ਕੇ ਕਰਦਾ ਹੈ, ਕਿਸੇ ਨੂੰ ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਹਰ ਆਦਮੀ ਚੰਗਾ ਜੀਵਨ ਦੀ ਕਾਮਨਾ ਕਰਦਾ ਹੈ ਕਿ ਚੰਗੇ ਜੀਵਨ ਵਾਸਤੇ ਇੱਕ ਇਹ ਵੀ ਜ਼ਰੂਰੀ ਹੈ ਕਿ ਸਮਾਜ ਦੇ ਵਿੱਚ ਮਾਨਵ ਵਾਸਤੇ ਜੋ ਬਣੇ ਹੋਏ ਕੁਦਰਤੀ ਕਾਨੂੰਨ ਹੈ, ਉਹਨਾਂ ਦੇ ਵਿੱਚ ਰਹੀਏ। ਚੰਗਾ ਜੀਵਨ ਇੱਕ ਕੀ ਹੈ? ਚੰਗੇ ਜੀਵਨ ਦੀ ਡੈਫੀਨੇਸ਼ਨ ਕੀ ਹੈ? ਚੰਗਾ ਜੀਵਨ ਜਿਹੜਾ ਹੈ, ਉਹ ਇੱਕ ਆਉਂਦਾ ਹੈ ਆਜ਼ਾਦੀ ਤੋਂ, ਜਿਹੜੀ ਫਰੀਡਮ, ਹਰ ਇਨਸਾਨ ਜੋ ਫਰੀਡਮ ਦੇ ਵਿੱਚ ਰਹਿੰਦਾ ਹੈ, ਜਿਹੜਾ ਲੋੜ ਮੁਤਾਬਕ, ਆਪਣੀ ਸਮਝ ਮੁਤਾਬਕ, ਆਪਣੀ ਚੋਇਸ ਮੁਤਾਬਕ ਜੀਵਨ ਜੀਂਦਾ ਹੈ, ਹੈ ਨਾ, ਉਹੀ ਫਰੀਡਮ ਹੈ। ਫਰੀਡਮ ਕਿੱਥੋਂ ਆਉਂਦੀ ਹੈ? ਫਰੀਡਮ ਜਿਹੜੀ ਹੈ, ਆਜ਼ਾਦੀ ਜਿਹੜੀ ਹੈ, ਉਹ ਪੈਸੇ ਤੋਂ ਆਉਂਦੀ ਹੈ। ਪੈਸਾ ਦੋ ਤਰੀਕਿਆਂ ਦੇ ਨਾਲ ਹੀ ਇਨਸਾਨ ਕੋਲ ਸਿਰਫ ਆ ਸਕਦਾ ਹੈ, ਜਾਂ ਮਿਹਨਤ ਕਰਕੇ ਕੋਈ ਕੰਮ ਸਿੱਖੇ, ਜਾਂ ਉਹ ਪੜ੍ਹਾਈ ਕਰ ਲੇ। ਤੀਜਾ ਰਸਤਾ ਪੈਸਾ ਕਮਾਉਣ ਦਾ ਹੋਰ ਕਹੀਂ ਨਹੀਂ ਹੈ। ਪੈਸਾ ਆਏਗਾ, ਤੁਹਾਡੇ ਉੱਤੇ ਇੰਡੀਪੈਂਡੈਂਸ ਆਏਗੀ, ਤੁਸੀਂ ਫਰੀਡਮ ਆਏਗੀ ਤੁਹਾਡੇ ਵਿੱਚ, ਤੁਸੀਂ ਆਪਣੇ ਮੁਤਾਬਕ ਆਪਣਾ ਜੀਵਨ ਜਿਹੜਾ ਸਮਾਜ ਦੇ ਵਿੱਚ ਬਸਰ ਕਰ ਸਕਦੇ ਹੋ। ਇਸੇ ਕਰਕੇ ਹੀ ਹਰ ਇਨਸਾਨ ਆਜ਼ਾਦੀ ਭਾਲਦਾ ਹੈ। ਕੋਈ ਪਸ਼ੂ ਪੰਛੀ ਕੋਈ ਵੀ ਤੁਸੀਂ ਲੈ ਲਓ, ਉਦਾਹਰਨ ਦੇ ਤੌਰ ਤੇ ਤੁਸੀਂ ਤੋਤੇ ਨੂੰ ਜੰਗਲ ਚੋਂ ਫੜ ਕੇ ਪਿੰਜਰੇ ਵਿੱਚ ਕੈਦ ਕਰ ਦਿਓ ਸੋਨੇ ਦੇ, ਹਰ ਸਹੂਲਤਾਂ ਪ੍ਰੋਵਾਈਡ ਕਰੋ ਉਹਨੂੰ, ਮਹਿਲ 'ਚ ਰੱਖੋ, ਪਰ ਉਹਨੂੰ ਜਦੋਂ ਮੌਕਾ ਮਿਲੇਗਾ, ਉਹ ਪਿੰਜਰੇ ਦੇ ਵਿੱਚੋਂ ਨਿਕਲ ਕੇ ਉੱਡ ਜਾਏਗਾ, ਕਿਉਂਕਿ ਉਹ ਚਾਹੁੰਦਾ ਹੈ ਕਿ ਆਜ਼ਾਦ ਰਹਿਣਾ। ਉਹਨੂੰ ਬਾਰਿਸ਼ਾਂ ਦੇ ਵਿੱਚ ਦਰਖਤਾਂ ਦੀਆਂ ਟਾਹਣੀਆਂ ਤੇ, ਰੂੜੀਆਂ ਤੇ ਬੈਠਣਾ ਮਨਜ਼ੂਰ ਹੈ, ਪਰ ਉਹਨੂੰ ਸੋਨੇ ਦਾ ਪਿੰਜਰਾ ਕੈਦ ਦੇ ਵਿੱਚ ਰਹਿਣਾ ਜਿਹੜਾ ਕਿਸੇ ਦੇ ਅਧੀਨ ਮਨਜ਼ੂਰ ਨਹੀਂ ਹੈ। ਦੋਸਤੋ, ਇਹ ਹਰ ਇੱਕ ਦੀ ਫਿਤਰਤ ਹੁੰਦੀ ਹੈ, ਚਾਹੇ ਕੋਈ ਪਸ਼ੂ ਪੰਛੀ ਹੋਵੇ, ਚਾਹੇ ਆਜ਼ਾਦ ਆਦਮੀ ਹੋਏ, ਹਰ ਕੋਈ ਆਜ਼ਾਦ ਰਹਿਣਾ ਚਾਹੁੰਦਾ ਹੈ। ਆਜ਼ਾਦ ਰਹਿਣ ਦਾ ਇੱਕੋ ਇੱਕ ਤਰੀਕਾ ਹੈ, ਅਗਰ ਉਹਦੇ ਕੋਲ ਪੈਸਾ ਹੋਏਗਾ ਆਪਣੀਆਂ ਲੋੜਾਂ ਮੁਤਾਬਕ, ਤੇ ਪੈਸਾ ਕਿੱਥੋਂ ਆਏਗਾ? ਪੜ੍ਹਾਈ ਨਾਲ ਜਾਂ ਮਿਹਨਤ ਦੇ ਨਾਲ। ਤੁਸੀਂ ਸਮਾਜ ਦੇ ਵਿੱਚ ਕਿਸੇ ਤੇ ਵੀ ਕੋਈ ਗਿਲਾ ਕਰਦੇ ਹੋ, ਗੁੱਸਾ ਕਰਦੇ ਹੋ, ਘੱਟੋ ਘੱਟ ਗੁੱਸਾ ਕਰਨ ਵਾਲਾ ਇਨਸਾਨ ਇਹ ਸੋਚੇ ਵੀ ਅਗਲੇ ਬੰਦੇ ਦਾ, ਜਿਹਦੇ ਉੱਪਰ ਗੁੱਸਾ ਕਰਦਾ, ਕ੍ਰੋਧ ਕਰਦਾ ਹੈ, ਉਹਦਾ ਕਸੂਰ ਕੀ ਹੈ, ਉਹਨੇ ਨੁਕਸਾਨ ਕੀ ਕੀਤਾ ਹੈ, ਫਿਰ ਉਸ ਤੋਂ ਅਗਲੀ ਗੱਲ ਹੈ। ਘੱਟੋ ਘੱਟ ਇਹ ਨਾ ਸੋਚੇ ਵੀ ਇਹਦਾ ਕਸੂਰ ਕੀ, ਜਿਹੜਾ ਜਿਸ ਗੱਲ ਤੇ ਮੈਂ ਗੁੱਸਾ ਕਰਦਾ ਪਿਆ, ਇਹਦਾ ਕਸੂਰ ਕੀ ਹੈ। ਔਰ ਹਰ ਇਨਸਾਨ ਫਰੀਡਮ ਭਾਲਦਾ ਹੈ, ਫਰੀਡਮ ਰਾਈਟ ਹੈ, ਹਰ ਕੋਈ ਫਰੀਡਮ ਭਾਲਦਾ ਹੈ। ਫਰੀਡਮ ਅਗਰ ਕੋਈ ਡਿਮਾਂਡ ਕਰਦਾ ਹੈ ਤਾਂ ਉਹਦੇ ਉੱਤੇ ਗੁਲਾਮੀ ਦੀਆਂ ਜੰਜੀਰਾਂ ਕਿਸੇ ਦੇ ਉੱਤੇ ਵੀ ਨਹੀਂ ਪਾਉਣੀ ਚਾਹੀਦੀਆਂ, ਚਾਹੇ ਕੋਈ ਆਪਣਾ ਬੱਚਾ ਹੋਵੇ, ਚਾਹੇ ਕੋਈ ਵੀ ਇਨਸਾਨ ਹੋਵੇ, ਉਹਨੂੰ ਆਪਣੀਆਂ ਲੋੜਾਂ ਮੁਤਾਬਕ, ਆਪਣੀ ਜ਼ਰੂਰਤਾਂ ਮੁਤਾਬਕ ਜਿਹੜਾ ਹੈ ਉਹਨੂੰ ਜੀਵਨ ਬਤੀਤ ਜਿਹੜਾ ਹੈ ਕਰਨ ਦੇਣਾ ਚਾਹੀਦਾ ਹੈ। ਅਗਰ ਅਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਾਂਗੇ ਸਮਾਜ ਦੇ ਵਿੱਚ, ਤੇ ਸਾਡਾ ਸਮੂਹ ਸੰਸਾਰ ਦਾ ਜਿਹੜਾ ਜੀਵਨ ਪੱਧਰ ਹੈ ਕਾਫੀ ਵਧੀਆ ਹੋ ਜਾਏਗਾ ਤੇ ਸੰਸਾਰ ਦੇ ਵਿੱਚ ਕਾਫੀ ਮੁਸੀਬਤਾਂ ਤੋਂ ਜਿਹੜਾ ਹੈ ਛੁਟਕਾਰਾ ਮਿਲੇਗਾ। ਮੇਨ ਅਖੀਰ ਤੇ ਗੱਲ ਇਹੀ ਮੁੱਕਦੀ ਹੈ, ਚੰਗਾ ਜੀਵਨ ਇੱਕ ਆਜ਼ਾਦੀ ਹੈ ਤੇ ਆਜ਼ਾਦੀ ਜਿਹੜੀ ਹੈ ਉਹ ਮਾਇਆ ਤੋਂ ਆਉਂਦੀ ਹੈ ਤੇ ਮਾਇਆ ਜਿਹੜੀ ਹੈ ਉਹ ਕੰਮ ਤੇ ਪੜ੍ਹਾਈ ਦੇ ਨਾਲ ਹੀ ਆ ਸਕਦੀ ਹੈ, ਮਿਹਨਤ ਦੇ ਨਾਲ ਆ ਸਕਦੀ ਹੈ। ਆਓ ਅਸੀਂ ਸਾਰੇ ਮਿਹਨਤ ਕਰੀਏ, ਆਉਣ ਵਾਲੀ ਪੀੜ੍ਹੀ ਨੂੰ ਚੰਗੀ ਸੇਧ ਦਈਏ। ਚੰਗੀ ਲੱਗੇ ਤੇ ਆਪਣੇ ਦੋਸਤਾਂ ਨੂੰ ਸ਼ੇਅਰ, ਫਾਰਵਰਡ ਤੇ ਸਬਸਕ੍ਰਾਈਬ ਕਰਨਾ। ਧੰਨਵਾਦ, ਜੀਂਦੇ ਰਹੋ, ਸਤਿ ਸ੍ਰੀ ਅਕਾਲ, ਰਾਮ ਰਾਮ।